ਜਦੋਂ ਦਵਾਈ ਕੰਮ ਨਾ ਕਰੇ, ਸਿਆਣੇ ਕਹਿੰਦੇ, ਫਿਰ ਦੁਆ ਤਾਂ ਕੰਮ ਕਰ ਹੀ ਜਾਂਦੀ। ਫਿਰ ਉੱਥੇ ਮਹਾਰਾਜ ਦੇ ਘਰੇ ਜਾ ਕੇ ਕਿਹਾ, ਮਹਾਂਪੁਰਸ਼ੋ, ਵੀ ਜਾਨਵਰ ਹੀ ਢਿੱਲੇ। ਹਾਂਜੀ। ਫਿਰ ਉਹਨਾਂ ਨੇ ਕਿਹਾ ਵੀ ਜਾਓ, ਹੋ ਜੂਗੀ ਪੌਂ 12 ਹੀ, ਪੌਂ 12 ਹੀ ਹੋ ਗਈ। ਤੇ ਪੈਸਾ ਤਾਂ ਜੱਟਾ ਉਦੋਂ ਵਰਤਿਆ ਜਾਣਾ ਜਦੋਂ ਜੇਬ 'ਚ ਆ ਗਿਆ। ਇਹ ਨਹੀਂ ਲੱਭਣੀਆਂ ਨਾ ਮਿਲਣੀਆਂ। ਬ੍ਰਾਂਡ ਸਮੁੰਦਰ ਤੇ ਅਰਜਨ ਅੱਜ ਦੇ ਬ੍ਰਾਂਡ ਆ ਘੋੜੇ। ਮੈਂਟੂ ਬਾਈ ਰੋਡਿਆਂ ਵਾਲਾ ਕਹਿੰਦਾ ਹੁੰਦਾ ਸੀ, ਜੇ ਕਿਸੇ ਨੇ ਕੋਈ ਸ਼ੱਕ ਆ ਤੇ ਬਛੇਰੀ ਸੰਤੂ ਵਾਲੇ ਜਾ ਕੇ ਵੇਖ ਲਓ, ਫੇਰ ਘੋੜੀ ਭਰਾ ਲਓ ਜੇ ਤੁਹਾਡਾ ਨਹੀਂ ਮਨ ਮੰਨਦਾ।
ਅੱਜ ਤੁਹਾਨੂੰ ਲੈ ਚੱਲੇ ਆਪਾਂ ਪਿੰਡ ਸੰਤੂ ਵਾਲਾ। ਬਾਈ ਹੋਰਾਂ ਦੇ ਸਾਰੇ ਯਾਰ ਦੋਸਤ ਇਕੱਠੇ ਹੋਏ ਹੋਏ ਸੀ ਤੇ ਜਦੋਂ ਅਸੀਂ ਘੋੜਾ ਫਿਲਮਾਇਆ ਗਰਾਊਂਡ ਦੇ ਵਿੱਚ ਤਾਂ ਸਾਰੇ ਸੱਜਣ ਨਾਲ ਹੀ ਗਏ, ਕਹਿੰਦੇ ਅਸੀਂ ਵੀ ਘੋੜਾ ਵੀ ਕਿਵੇਂ ਫਿਲਮਾਇਆ ਜਾਂਦਾ ਦੇਖਣਾ। ਤੇ ਵਛੇਰਾ ਦਿਖਾਉਣ ਲੱਗਿਆ ਤੁਹਾਨੂੰ, ਕੰਨ ਕੁੰਨ ਬਹੁਤ ਸੋਹਣਾ, ਬਾਕੀ ਦੀ ਡੀਲ ਡੌਲ, ਸਰੀਰ ਬਣਤਰ ਬਹੁਤ ਮਜ਼ਬੂਤ ਆ, ਕਿਉਂਕਿ ਇਸ ਦੇ ਵਿੱਚ ਦੋ ਬਲੱਡ ਉਹ ਨੇ ਜਿਨ੍ਹਾਂ ਨੂੰ ਬ੍ਰਾਂਡ ਕਿਹਾ ਜਾਂਦਾ, ਇੱਕ ਸਮੁੰਦਰ ਤੇ ਇੱਕ ਅਰਜਨ। ਅਰਜਨ ਘੋੜੇ ਦੀਆਂ ਸਭ ਤੋਂ ਵੱਧ ਹੁਣ ਤੱਕ ਦੀਆਂ ਮੇਰੀਆਂ ਦੇਖਣ ਦੇ ਵਿੱਚ ਵਛੇਰੀਆਂ ਇਸ ਫਾਰਮ ਤੇ ਆਈਆਂ ਨੇ। ਪੰਜ ਤੋਂ ਛੇ ਘੋੜੀਆਂ ਇੱਕੋ ਫਾਰਮ ਤੇ ਨੇ ਅਰਜਨ ਰੌਲੀ ਵਾਲੇ ਦੀਆਂ, ਤੇ ਆਹ ਵਛੇਰਾ ਵੀ ਅਰਜਨ ਰੌਲੀ ਵਾਲੇ ਦਾ ਹੀ ਆ। ਤੇ ਇੱਕ ਗੱਲ ਮੈਂ ਸ਼ੁਰੂ 'ਚ ਹੀ ਦੱਸਦਾ, ਦੋ ਚੰਗੀਆਂ ਘੋੜੀਆਂ ਇਸ ਫਾਰਮ ਤੇ ਵਿਕਾਊ ਆ, ਉਹਨਾਂ ਦੀ ਡਿਟੇਲ ਅੱਗੇ ਵੀਡੀਓ ਦੇ ਵਿੱਚ ਦਿੱਤੀ ਹੋਈ ਆ। ਤੇ ਇੱਕ ਘੋੜੀ ਦੇ ਮਗਰ ਅਜੇ ਕੁਝ ਦਿਨਾਂ ਦੀ ਵਛੇਰੀ ਆ, ਉਹ ਆ ਜੀ ਅਰਜਨ ਰੌਲੀ ਦੀ। ਜਿਸ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਫੋਨ ਲਾ ਲਿਓ, ਪਹਿਲਾਂ ਪ੍ਰੋਪਰ ਵੀਡੀਓ ਦੇਖ ਲਿਓ, ਜਿਹੜੀ ਬੱਚੀ ਦਿਖਾਉਣੀ ਆ ਤੁਹਾਨੂੰ ਤੇ ਉਹਦੀ ਮਾਂ ਤੇ ਇੱਕ ਹੋਰ ਘੋੜੀ ਆ, ਉਹ ਬਾਈ ਹੋਰੀਂ ਕਹਿੰਦੇ ਤੁਰਦੀ ਬਹੁਤ ਟੌਪ ਦਾ। ਤੇ ਜੇ ਮੈਂ ਇਸ ਵਛੇਰੇ ਦੀ ਗੱਲ ਕਰਾਂ, ਇਹ ਕੁਝ ਟਾਈਮ ਪਹਿਲਾਂ ਵਛੇਰਾ ਬਿਮਾਰ ਹੋ ਗਿਆ ਸੀ, ਪਰ ਜਿਵੇਂ ਕਹਿੰਦੇ ਹੁੰਦੇ ਆ, ਬਾਈ ਨੇ ਵੀ ਵੀਡੀਓ 'ਚ ਕਿਹਾ, ਜਿੱਥੇ ਦਵਾਈ ਨਾ ਕੰਮ ਕਰੇ, ਦੁਆ ਕੰਮ ਕਰਦੀ ਆ। ਰੌਲੀ ਵਾਲੇ ਸੰਤਾਂ ਕੋਲ ਵੀਰ ਹੋਰੀਂ ਵਛੇਰੇ ਨੂੰ ਲੈ ਕੇ ਗਏ ਜੀ ਤੇ ਉੱਥੋਂ ਆਸ਼ੀਰਵਾਦ ਲੈ ਕੇ ਵਛੇਰਾ ਬਿਲਕੁਲ ਠੀਕ ਹੋ ਗਿਆ। ਤੇ ਪਹਿਲਾਂ ਵੀਰ ਹੋਰਾਂ ਦਾ ਨੁਕਸਾਨ ਵੀ ਹੋਇਆ ਦੋ ਘੋੜੀਆਂ ਦਾ। ਵੀਰ ਹੋਰੀਂ ਰੌਲੀ ਵਾਲੇ ਸੰਤਾਂ ਦੇ ਲੜ ਲੱਗੇ ਹੋਏ ਆ ਤੇ ਮਹਾਰਾਜ ਨੇ ਬਹੁਤ ਵਾਧਾ ਪਾਇਆ। ਪਹਿਲਾਂ ਜਦੋਂ ਰੌਲੀ ਘੋੜਾ ਰਿਹਾ, ਉਦੋਂ ਵੀ ਘੋੜੀਆਂ ਸਾਰੀਆਂ ਉੱਥੋਂ ਹੀ ਮਿਲਾਈਆਂ, ਉਸ ਤੋਂ ਬਾਅਦ ਫਿਰੋਜ਼ ਸ਼ਾਹ ਤੋਂ। ਵੀਰ ਹੋਰੀਂ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਸਤਿਕਾਰ ਕਰਦੇ ਆ, ਠਰਮੇ ਵਾਲੇ ਬੰਦੇ ਆ। ਕੁਝ ਸੱਜਣ ਜਿਹੜੇ ਪਹੁੰਚ ਨਹੀਂ ਸਕੇ, ਉਹਨਾਂ ਦੀ ਵੀ ਮੈਨੂੰ ਇਹਨਾਂ ਨੇ ਕਹਿੰਦਾ, ਬਾਈ ਫੋਟੋ ਲਾ ਦਿਓ ਜ਼ਰੂਰ, ਕਿਉਂਕਿ ਸਾਰੇ ਸੱਜਣਾਂ ਦਾ ਬਹੁਤ ਪ੍ਰੇਮ, ਆਦਰ, ਸਤਿਕਾਰ ਕਰਦੇ ਆ ਬਾਈ ਹੋਰੀਂ। ਤੇ ਇੱਕ ਘੋੜੀ ਤੋਂ ਵੀਰ ਹੋਰਾਂ ਨੇ ਸਟਾਰਟ ਕਰਿਆ ਸੀ। ਪਹਿਲੀ ਘੋੜੀ 38,000 ਰੁਪਏ ਦੀ ਲਈ ਸੀ, ਫਿਰ ਉਹ ਸਮੁੰਦਰ ਤੋਂ ਮਿਲਾਈ ਤੇ ਅੱਗੇ ਅੱਗੇ ਉਹਦੀ ਹੈ ਜਿਹੜੀ ਬਰੀਡ ਤਿਆਰ ਵੀਰ ਹੋਰਾਂ ਨੇ ਕਰ ਲਈ। ਆਜੋ ਤੁਹਾਨੂੰ ਬਾਕੀ ਦੇ ਬਾਈ ਦੇ ਜਾਨਵਰ ਵੀ ਮੈਂ ਦਿਖਾਉਣਾ। 67 ਇੰਚ ਦੀ ਇੱਕ ਬਹੁਤ ਟੌਪ ਦੀ ਘੋੜੀ ਆ ਤੇ ਉਹਦਾ ਮਗਰ ਵਛੇਰੀ ਬਹੁਤ ਚੰਗੀ ਆ। ਤੇ ਬਾਕੀ ਅਰਜਨ ਦੀਆਂ ਨੁਕਰੀਆਂ ਤੁਹਾਨੂੰ ਘੋੜੀਆਂ ਵਿਖਾਉਣੀਆਂ ਨੇ, ਇੱਕ ਰਾਜੂ ਰੋਡ ਦੀ ਵੀ ਦਿਖਾਉਣੀ ਆ। ਆਜੋ ਮਿੱਤਰੋ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ, ਵੀਡੀਓ ਨਾਲ ਬਣੇ ਰਹੋ। ਜਿਹੜੇ ਸੱਜਣ ਨਵੇਂ ਆ ਆਪਣੇ ਚੈਨਲ ਤੇ, ਉਹ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ।
ਅੱਜ ਪਹੁੰਚੇ ਜੀ ਆਪਾਂ ਗਿੱਲ ਸਟੱਡ ਫਾਰਮ ਤੇ, ਪਿੰਡ ਸੰਤੂਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਮੇਰੇ ਨਾਲ ਬਾਈ ਜੈਦੀਪ ਸਿੰਘ ਗਿੱਲ ਨੇ। ਵੀਰ ਹੋਰਾਂ ਦਾ ਕਾਰੋਬਾਰ ਬਹੁਤ ਚੰਗਾ ਆ। ਪਿੱਛੇ ਤੁਸੀਂ ਕੰਬਾਈਨਾਂ ਦੇਖ ਰਹੇ ਹੋ, ਕੰਬਾਈਨਾਂ ਨਾਲ ਵਾਢੀ ਵੀ ਕਰਦੇ ਆ ਤੇ ਬਾਈ ਹੋਰਾਂ ਦਾ ਸੇਲ ਪਰਚੇਜ਼ ਦਾ ਕੰਮ ਵੀ ਆ। ਤੇ ਸ਼ੁਰੂ ਕੀਤਾ ਸੀ ਬਾਈ ਨੇ ਇੱਕ ਘੋੜੀ ਤੋਂ, ਸ਼ੌਂਕ ਸੀ ਵੀਰ ਹੋਰਾਂ ਨੂੰ। ਉਹ ਘੋੜੀ ਵੀ ਮੈਂ ਤੁਹਾਨੂੰ ਦਿਖਾਊਂਗਾ। ਉਹ ਘੋੜੀ ਚੰਗੇ ਘੋੜਿਆਂ ਤੋਂ ਮਿਲਾਈ, ਹੌਲੀ ਹੌਲੀ ਬਾਈ ਹੋਰਾਂ ਨੇ ਬਹੁਤ ਚੰਗੀ ਬਰੀਡ ਤਿਆਰ ਕਰ ਲਈ। ਜ਼ਿਆਦਾਤਰ ਬਾਈ ਹੋਰਾਂ ਦਾ ਕੰਮ ਨੁਕਰਿਆਂ ਦੇ ਉੱਪਰ ਹੀ ਆ। ਅੱਜ ਤੁਹਾਨੂੰ ਵੀਰ ਹੋਰਾਂ ਦਾ ਨੁਕਰਾ ਵਛੇਰਾ ਦਿਖਾਉਣਾ, ਬਹੁਤ ਹੀ ਚੰਗੇ ਕੱਦ ਵਿੱਢ ਦਾ। ਅੱਜ ਆਪਾਂ ਓਪਨ ਫਾਰ ਸਟੱਡ ਵੀ ਕਰਨਾ, ਉਹਨੂੰ ਲਾਂਚ ਕਰਨਾ ਉਸ ਵਛੇਰੇ ਨੂੰ। ਬਾਈ ਜੈਦੀਪ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਜੀ ਵਧੀਆ। ਤੁਹਾਡਾ ਸਾਡੇ ਪਿੰਡ ਪਹੁੰਚਣ ਤੇ ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ ਬਾਈ ਜੀ। ਸਾਰੇ ਯਾਰ ਦੋਸਤ ਅੱਜ ਤੁਹਾਡੇ ਵੀਰੇ ਇਕੱਠੇ ਹੋਏ ਹੋਏ ਆ, ਤੁਹਾਡੇ ਰਿਸ਼ਤੇਦਾਰ ਜੀ, ਇਸ ਖੁਸ਼ੀ ਦੇ ਮੌਕੇ ਤੇ। ਇਹੀ ਹੁੰਦਾ ਵੀ ਚਲੋ ਜਦੋਂ ਆਪਾਂ ਘੋੜਾ ਓਪਨ ਕਰਨਾ ਹੋਵੇ ਵੀ ਇੱਕ ਬਹਾਨਾ ਬਣ ਜਾਂਦਾ ਵੀ ਚਲੋ ਇਕੱਠੇ ਹੋ ਜਾਂਗੇ ਸਾਰੇ ਜੀ।
ਇਹ ਆਉਣ ਵੀ ਆਪਣੇ ਸਾਰੇ ਸੱਜਣ ਬੇਲੀ, ਕੁਛ ਮਾਝੇ ਤੋਂ, ਮਾਲਵੇ ਤੋਂ, ਕੁਛ ਆਪਣੇ ਏਰੀਏ ਦੇ ਸਰਪੰਚ, ਮੈਂਬਰ ਸਾਰੇ।
ਠੀਕ ਹੈ ਜੀ। ਠੀਕ ਹੈ ਜੀ।
ਸੱਜਣ ਆਪਣੇ
ਆਏ ਹੋਏ ਆ ਜੀ, ਹਾਂ।
ਇਹਨਾਂ ਸਾਰਿਆਂ ਦਾ ਸਤਿਕਾਰ ਕਰਦੇ।
ਮਾਝੇ ਤੇ ਮਾਲਵੇ ਵਾਲੇ ਪਹੁੰਚੇ ਹੋਏ ਆ। ਕੋਈ ਦੁਆਬੇ ਵਾਲਾ ਹੈਗਾ ਬਾਈ ਵਿੱਚੋਂ ਭਰਾਵਾਂ ਦੇ ਜੀ?
ਦੁਆਬੇ ਵਾਲਾ ਨਹੀਂ, ਮਾਝੇ ਮਾਲਵੇ ਵਾਲੇ ਹੀ ਆ।
ਠੀਕ ਆ, ਦੋ ਤੁਸੀਂ ਇਕੱਠੇ ਕਰੇ ਹੋਏ ਆ, ਮਾਝਾ ਤੇ ਮਾਲਵਾ। ਠੀਕ ਆ ਬਾਈ। ਤੇ ਆਪਾਂ ਆਪਣੇ ਜਾਨਵਰਾਂ ਦੀ ਵੀ ਗੱਲ ਕਰਦੇ ਆਂ ਬਾਈ। ਸਭ ਤੋਂ ਪਹਿਲਾਂ ਆਪਾਂ ਆਪਣੇ ਵਛੇਰੇ ਦੀ ਗੱਲ ਕਰੀਏ ਵੀਰੇ।
ਹਾਂਜੀ।
ਤੇ ਆਪਣਾ ਵਛੇਰਾ ਇਹ ਘਰ ਜੰਮਿਆ ਬਾਈ?
ਇਹ ਆਪਣਾ ਵਛੇਰਾ ਘਰ ਜੰਮਿਆ।
ਅੱਛਾ ਬਾਈ। ਜਿਵੇਂ ਚਲੋ ਆਪਣੀ ਪਹਿਲਾਂ ਵੀ ਗੱਲ ਚੱਲ ਰਹੀ ਸੀ ਵੀ ਬਾਈ ਆਪਾਂ ਤਾਂ ਇੱਕ ਘੋੜੀ ਲਈ ਸੀ।
ਹਾਂਜੀ।
ਤੇ ਫਿਰ ਜਿਹੜੇ ਚੋਟੀ ਦੇ ਸਾਹਣ ਸਮੇਂ ਸਮੇਂ ਸਿਰ ਰਹੇ ਆ, ਉਹਨਾਂ ਤੋਂ ਅੱਗੇ ਤੁਸੀਂ ਘੋੜੀਆਂ ਮਿਲਾਈ ਗਏ ਜੀ।
ਹਾਂਜੀ, ਆਪਾਂ ਘੋੜੀ ਪਹਿਲਾਂ ਬਾਈ ਮਿੰਟੂ ਰੋਡਿਆਂ ਵਾਲੇ ਤੋਂ ਸ਼ੁਰੂ ਹੋਏ।
ਅੱਛਾ ਜੀ। ਕਿਹੜਾ ਘੋੜਾ ਸੀ ਬਾਈ ਕੋਲ ਉਦੋਂ ਜੀ?
ਸਮੁੰਦਰ ਘੋੜਾ ਸੀ।
ਅੱਛਾ, ਸਮੁੰਦਰ।
ਸਮੁੰਦਰ ਤੋਂ ਫਿਰ ਮਹਾਰਾਜ ਦੀ ਕਿਰਪਾ ਨਾਲ ਵਛੇਰੀ ਪੈਦਾ ਹੋ ਗਈ।
ਠੀਕ ਹੈ ਜੀ।
ਤੇ ਫਿਰ ਉਹ ਵਛੇਰੀ ਆਪਾਂ ਸੰਤ ਰੌਲੀ ਵਾਲੇ ਸਾਡੇ ਬਾਬਾ ਸ਼ਰਬਾ ਜੀ।
ਹਾਂਜੀ, ਹਾਂਜੀ।
ਤੇ ਉਹਨਾਂ ਨਾਲ ਪਿਆਰ ਪੈ ਗਿਆ, ਫਿਰ ਅਸੀਂ ਉੱਥੋਂ ਫਿਰ ਰੌਲੀ ਤੋਂ ਭਰਾਉਣ ਲੱਗ ਗਏ ਘੋੜੀਆਂ।
ਠੀਕ ਹੈ ਜੀ।
ਫਿਰ ਉੱਥੋਂ ਮਹਾਰਾਜ ਦੀ ਕਿਰਪਾ ਐਸੀ ਹੋਈ, ਇੱਕ, ਦੋ, ਤਿੰਨ, ਮਹਾਰਾਜ ਦੀ ਰਹਿਮਤ ਹੋਈ ਗਈ। ਤੇ ਫਿਰ ਘੋੜਾ ਫਿਰੋਜ਼ਸ਼ਾਹ ਆ ਗਿਆ ਆਪਣੇ।
ਸੋਨੂ ਹੋਰਾਂ ਕੋਲ।
ਸੋਨੂ ਗਿੱਲ ਹੋਣੀ ਮੁੰਡੇ ਬੇਲੀ ਆਪਣੇ, ਉਹ ਵੀ ਭਰਾ ਹੀ ਆ।
ਅੱਛਾ ਜੀ।
ਉਹਨਾਂ ਤੋਂ ਫਿਰ ਅਸੀਂ ਘੋੜਾ ਨਹੀਂ ਬਦਲਿਆ, ਫਿਰ ਅਸੀਂ ਫਿਰੋਜ਼ਸ਼ਾਹ ਅਟੈਚ ਹੋ ਗਏ। ਤੇ ਫਿਰ ਮਹਾਰਾਜ ਦੀ ਰਹਿਮਤ ਹੀ ਹੋਈ ਗਈ ਸੱਚੇ ਪਾਤਸ਼ਾਹ ਦੀ।
ਵੀ ਤੁਸੀਂ ਇੱਕ ਮਤਲਬ ਲਾਈਨ ਬੰਨ੍ਹ ਕੇ ਚੱਲੇ ਹੋ ਬਾਈ।
ਹਾਂ, ਅਸੀਂ ਸੰਤਾਂ ਨਾਲ ਜੁੜ ਗਏ ਤੇ ਸੰਤਾਂ ਤੋਂ ਫਿਰ ਘੋੜਾ ਫਿਰੋਜ਼ਸ਼ਾਹ ਆ ਗਿਆ।
ਇੱਕ ਦਿਸ਼ਾ ਵੱਲ ਚੱਲੇ ਹੋ ਜੀ। ਅੱਛਾ ਜੀ।
ਫਿਰ ਅਸੀਂ ਫਿਰੋਜ਼ਸ਼ਾਹ ਇੱਥੇ ਹੀ ਟਿਕੇ ਹੀ ਰਹੇ, ਘੋੜਾ ਨਹੀਂ ਬਦਲਿਆ।
ਠੀਕ ਆ ਬਾਈ। ਤੇ ਆਪਣੇ ਵਾਲਾ ਜਿਹੜਾ ਹੁਣ ਵਛੇਰਾ ਬਾਈ, ਇਹਦਾ ਨਾਂ ਕੀ ਹੈ ਜੀ ਵਛੇਰੇ ਦਾ?
ਇਹਦਾ ਨਾਂ ਬਾਈ ਫਤਿਹ।
ਫਤਿਹ।
ਹਾਂਜੀ।
ਫਤਿਹ ਦੀ ਉਮਰ ਕਿੰਨੀ ਹੋ ਗਈ ਵੀਰੇ?
ਇਹਦੀ ਬਾਈ 3 ਸਾਲ ਤੇ 15 ਕੁ ਦਿਨ ਹੋਏ, 15-18 ਦਿਨ।
ਠੀਕ ਆ ਬਾਈ।
ਹਾਂਜੀ।
ਤੇ ਹੁਣ ਕੱਦ ਕਿੰਨਾ ਬਾਈ ਆਪਣੇ ਵਛੇਰੇ ਦਾ?
ਹੁਣ ਇਹਦਾ 65 ਦੇ ਨੇੜੇ ਹੈਗਾ ਹੀ ਆ। ਵੱਧ ਹੋਊਗਾ ਕੋਈ ਘੱਟ ਹੋਊਗਾ, ਪਰ 65 ਹੀ ਮੰਨੋ ਤੁਸੀਂ, 65
ਨਹੀਂ, ਪਲੱਸ ਹੈਗਾ। ਸ਼ੌਕੀਨ ਬਹੁਤ ਆ ਵਛੇਰਾ ਦਾ, ਹਨਾ। ਜਿਵੇਂ ਕੱਦ ਵੀ ਲੈ ਜਾਂਦੇ ਨੇ ਜਾਨਵਰ ਕਈ, ਕਈ ਵਾਰ ਕੰਨ ਪੋਲਾ ਰੱਖ ਜਾਂਦੇ ਨੇ, ਪਰ ਇਹਦੀ ਕੰਨ ਦੀ ਕੁੰਡੀ ਕੰਡੀ ਬਹੁਤ ਜ਼ਿਆਦਾ ਆ ਬੱਚੇ ਦੀ
ਇਹ ਨਾ ਬੇਅੰਤ ਘੋੜਾ ਨਾ ਆਪਣਾ ਸਾਰੇ ਵੈਸੇ ਘੋੜੀਆਂ ਵਾਲਿਆਂ ਨੂੰ ਤਕਰੀਬਨ ਹੀ ਪਤਾ। ਇਹ 8-9 ਮਹੀਨੇ ਲਗਾਤਾਰ ਬਿਮਾਰ ਰਿਹਾ।
ਅੱਛਾ ਬਾਈ।
ਇਹਨੂੰ ਕੋਈ ਦਾਣਾ ਨਹੀਂ ਪਿਆ, ਨਾ ਡਾਕਟਰ ਸਾਹਿਬ ਨੇ, ਸੰਧੂ ਸਾਹਿਬ ਨੇ ਪਾਉਣ ਹੀ ਦਿੱਤਾ।
ਅੱਛਾ ਜੀ।
ਤੇ ਘਾਹ ਤੇ ਹੀ ਪਲਿਆ ਇਹ।
ਅੱਛਾ ਬਾਈ।
ਜੇ ਕਹੀਏ ਨਾ ਦਾਣੇ ਨਾਲ ਸਾਹਣ ਬਣਦੇ, ਦਾਣੇ ਦਾ ਵੀ ਕੋਈ ਐਡਾ ਰੋਲ ਨਹੀਂ ਜਿਹਨੇ ਬਣਨਾ। ਤੇ ਇਹ ਘਾਹ ਤੇ ਹੀ ਸਾਹਣ ਬਣਿਆ ਹੁਣ ਤੱਕ। ਹੁਣ ਇਹਦਾ ਦਾਣਾ ਮਹੀਨਾ 2 ਮਹੀਨੇ ਹੋਏ ਸ਼ੁਰੂ ਕੀਤਾ।
ਅੱਛਾ, ਹੁਣ ਸ਼ੁਰੂ ਕੀਤਾ।
ਹਾਂ, ਇਹ ਘਾਹ ਤੇ ਹੀ ਪਲਿਆ, ਮਹਾਰਾਜ ਦੀ ਕਿਰਪਾ ਹੀ ਹੋ ਗਈ, ਚਲੋ ਬਚਿਆ ਐਂਡ ਤੋਂ ਹੀ ਹੈ।
ਅੱਛਾ, ਵੀ ਪਹਿਲਾਂ ਬਿਮਾਰ ਰਿਹਾ ਜ਼ਿਆਦਾ?
ਬਿਮਾਰ ਬਹੁਤ ਚਿਰ, ਲੰਮਾ ਚਿਰ ਰਿਹਾ।
ਪਰ ਜੇ ਕਿਤੇ ਉਹ ਹਿਸਾਬ ਨਾਲ ਜੇ ਬਿਮਾਰ ਨਾ ਹੁੰਦਾ ਵੀ ਇਹਦੇ ਹਿਸਾਬ ਨਾਲ ਵੀ ਹੋਰ ਵੀ ਇਹਨੇ
ਜੇ ਬਿਮਾਰ ਨਾ ਹੁੰਦਾ ਤੇ ਹੁਣ ਆਪਣਾ ਵਛੇਰਾ 70 ਇੰਚ ਦੇ ਨੇੜੇ ਹੋਣਾ ਸੀਗਾ।
ਹੋਣਾ ਸੀ, ਹਾਂ। ਨਹੀਂ, ਕੱਦ ਹੋਰ ਵੀ ਕਰੂ ਬਾਈ, ਜਿਵੇਂ ਉਮਰ ਆ ਜੇ ਇਹਦੀ।
ਹਾਂ, ਹਜੇ ਬਾਈ ਇਹ 3 ਸਾਲ ਤੇ ਬਸ 10-15 ਦਿਨਾਂ ਦਾ ਹੀ ਹੈ।
ਠੀਕ ਆ ਬਾਈ। ਤੇ ਇਹਦੀ ਬਾਈ ਮਾਂ ਵਾਲੀ ਬਲੱਡ ਲਾਈਨ ਦੀ ਗੱਲ ਕਰੀਏ ਆਪਾਂ।
ਮਾਂ ਬਾਈ ਇਹਦੀ ਸਮੁੰਦਰ ਦੀ ਧੀ ਸੀ।
ਸਮੁੰਦਰ ਦੀ ਧੀ, ਉਹ ਵੀ ਆਪਣੇ ਘਰੇ ਹੀ ਸੀ ਬਾਈ?
ਉਹ ਵੀ ਆਪਣੇ ਘਰੇ ਪੈਦਾ ਹੋਈ ਸੀ, ਉਹਦਾ ਕੱਦ ਵੀ 67-68 ਇੰਚ ਸੀ।
ਇਹਦੀ ਮਾਂ ਦਾ ਜੀ?
ਹਾਂ, ਉਹ ਵੀ ਤੁਹਾਨੂੰ ਫੋਟੋ ਦਿਆਂਗੇ, ਵਿੱਚ ਲਾਵਾਂਗੇ ਆਪਾਂ।
ਅੱਛਾ ਬਾਈ।
ਇਹਦੀ ਮਾਂ ਤਕਰੀਬਨ ਘੋੜਿਆਂ ਵਾਲੇ ਬੇਲੀਆਂ ਸੱਜਣਾਂ ਨੂੰ ਤਕਰੀਬਨ ਹੀ ਪਤਾ।
ਠੀਕ ਹੈ ਬਾਈ।
ਮਿੰਟੂ ਬਾਈ ਰੋਡਿਆਂ ਵਾਲਾ ਕਹਿੰਦਾ ਹੁੰਦਾ ਸੀ, ਜੇ ਕਿਸੇ ਨੇ ਕੋਈ ਸ਼ੱਕ ਆ ਤੇ ਵਛੇਰੀ ਸੰਤੂ ਵਾਲੇ ਜਾ ਕੇ ਵੇਖ ਲਓ, ਫੇਰ ਘੋੜੀ ਭਰਾ ਲਓ ਜੇ ਤੁਹਾਡਾ ਨਹੀਂ ਮਨ ਮੰਨਦਾ।
ਹਾਂ।
ਬਾਈ ਸ਼ਿੰਗਾਰਾ ਸਿੰਘ ਹੋਣੀ ਗਏ ਸੀਗੇ।
ਅੱਛਾ ਜੀ।
ਤੇ ਇਹ ਕਹਿੰਦੇ ਯਾਰ ਵੀ ਤੂੰ ਬਾਈ ਫੀਸ ਵਧਾ ਤੀ ਆ, ਅਸੀਂ ਤਾਂ ਚਾਰ ਪੰਜ ਸੱਜਣ ਬੇਲੀ ਆਏ ਆ। ਉਹ ਕਹਿੰਦਾ ਵੀ ਤੁਸੀਂ ਮੱਲਾਂ ਵਾਲਿਓ ਤਾਂ ਆਏ ਹੀ ਆ ਤੇ ਮਾੜਾ ਸੰਤੂ ਵਾਲੇ ਹੋ ਜਾਓ ਜੇ। ਇਹ ਜਦੋਂ ਆਏ ਤੇ ਵਛੇਰੀ ਵੇਖ ਕੇ ਕਹਿੰਦੇ ਵੀ ਯਾਰ ਆਪਾਂ ਨੂੰ ਮੁੜ ਕੇ ਹੋ ਸਕਦਾ 51 ਦੇ ਕੇ ਨਾ ਭਰਾਉਣੀ ਪਵੇ, ਭਰਾਈਏ।
<laughs> ਹੁਣੇ ਭਰਾ ਲਈਏ।
ਹਾਂ, ਉਹ ਘੋੜੀ ਦਾ ਰੁਤਬਾ ਬੜਾ ਸੀ।
ਹਾਂਜੀ।
ਹੁਣ ਤਾਂ ਚਲੋ ਵਛੇਰਾ ਤਾਂ ਆਪਣਾ ਹੁਣ ਹੀ ਆਪਾਂ ਮਾਰਕੀਟ ਚ ਉਤਾਰਿਆ।
ਹਾਂਜੀ।
ਉਹ ਵਛੇਰੀ ਨੇ ਆਪਣਾ ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਹੀ ਦੱਸਿਆ ਸੀ ਵੀ ਸੰਤੂ ਵਾਲਾ ਪਿੰਡ ਹੈਗਾ ਕਿਤੇ।
ਠੀਕ ਹੈ ਬਾਈ।
ਚਲੋ ਨੁਕਸਾਨ ਹੋ ਜਾਣਾ ਤੇ ਉਹ ਗੱਲ ਵੱਖਰੀ ਹੈ ਨਾ।
ਇੱਕ ਮੈਂ ਹੋਰ ਗੱਲ ਦੇਖੀ ਆ ਬਾਈ, ਸਮੁੰਦਰ ਤੇ ਅਰਜਨ ਵਾਲੀ ਲਾਈਨ ਦਾ ਕੰਬੀਨੇਸ਼ਨ ਬਹੁਤ ਚੰਗਾ ਬੈਠਦਾ।
ਹਾਂ, ਇਹ ਆਉਣਾ ਅਸੀਂ ਫਿਰ ਸਮੁੰਦਰ ਦੀ ਧੀ, ਫਿਰ ਅਸੀਂ ਘੋੜੇ ਵੇਖੇ, ਫਿਰ ਅਸੀਂ ਜਾ ਕੇ ਸਿਲੈਕਟ ਸੰਤਾਂ ਕੋਲ ਜਾ ਕੇ ਫਿਰ ਅਰਜਨ ਹੀ ਕੀਤਾ।
ਅਰਜਨ ਕੀਤਾ ਬਾਈ।
ਹਾਂ।
ਠੀਕ ਆ, ਠੀਕ ਆ। ਤੇ ਅਰਜਨ ਰੌਲੀ ਆ ਗਿਆ ਸਾਹਲੀ ਵਾਲੇ ਦਾ, ਸਫਾਈ ਵੀ ਬਹੁਤ ਆ ਅਰਜਨ ਵਾਲੀ ਲਾਈਨ ਚ, ਹਨਾ ਬਾਈ? ਤੇ ਸ਼ੌਕੀਨੀ ਪੂਰੀ ਆ।
ਸ਼ੌਕੀਨੀ।
ਤੇ ਇਧਰੋਂ ਮਜ਼ਬੂਤ ਆ ਗਿਆ ਬਾਈ ਮਿੰਟੂ ਵਾਲੇ ਪਾਸੋਂ ਜੀ।
ਤੇ ਸਮੁੰਦਰ ਦੀ ਤਾਂ ਗੱਲ ਹੁਣ ਇਉਂ ਆ ਵੀ ਬਾਈ ਜਿਹੜਾ ਭਲਵਾਨ ਆ ਸਮੁੰਦਰ ਆਪਣਾ, ਸਮੁੰਦਰ ਵਾਲਾ ਭਲਵਾਨ ਹੀ ਕਹਿੰਦੇ, ਊਂ ਤਾਂ ਨਾਂ ਉਹਦਾ ਬਾਈ ਦਾ ਸਿਮਰਤਪਾਲ ਆ।
ਹਾਂ।
ਨੁਕਰਿਆਂ ਦਾ ਮੁੱਲ ਉਸ ਬੰਦੇ ਨੇ ਹੀ ਪਾਇਆ।
ਪਾਇਆ, ਹਾਂ।
ਜੇ ਨੁਕਰੇ ਜੇ ਘੋੜੇ ਆ ਨਾ, ਕੋਈ ਕਹਵੇ ਵੀ ਨੁਕਰਿਆਂ ਦੀ ਕੀਮਤ ਭਲਵਾਨ ਨੇ ਹੀ ਪਾਈ ਹੈ। ਇਹ ਅੱਜ ਦਾ ਬ੍ਰਾਂਡ ਭਲਵਾਨ ਹੀ ਹੈ, ਅੱਜ ਦੇ ਸਮੇਂ ਦਾ ਵੀ। ਜੇ ਉਹ ਕਹਿੰਦਾ ਵੀ ਜੇ ਮੇਰੇ ਜਾਨਵਰ ਦਾ ਮੈਨੂੰ ਪੈਸੇ ਲਵਾ ਲਓ ਤੇ ਮੈਂ ਉਦੋਂ ਵੱਧ ਲੈ ਲਓ, ਤੇ ਜੇ ਤੁਹਾਨੂੰ ਕੋਈ ਚਾਹਵਾਨ ਆ, ਅੱਵਲ ਮੈਂ ਤਾਂ ਸਮੁੰਦਰ ਦਾ ਬੱਚਾ ਕੋਈ ਵੇਚਦਾ ਹੀ ਨਹੀਂ।
ਵੇਚਦਾ ਹੀ ਨਹੀਂ।
ਤੇ ਜੇ ਵੇਚੇ ਤੇ ਉਹ ਕਹਿੰਦਾ ਵੀ ਖੁੱਲ੍ਹੀ ਛੁੱਟੀ, ਜਿੰਨੇ ਮਰਜ਼ੀ ਲਵਾ ਲਓ, ਉਦੋਂ ਵੱਧ ਮੈਥੋਂ ਲੈ ਲਓ ਜੇ।
ਹਾਂ।
ਬ੍ਰਾਂਡ ਸਮੁੰਦਰ ਤੇ ਅਰਜਨ ਅੱਜ ਦੇ ਬ੍ਰਾਂਡ ਆ ਘੋੜੇ ਦੋਵੇਂ।
ਬਿਲਕੁਲ ਸਹੀ ਗੱਲ ਆ, ਬ੍ਰਾਂਡ ਨੇ ਬਾਈ। ਤਾਂ ਹੀ ਬਾਈ ਤੁਸੀਂ ਇੰਨੇ ਲੰਮੇ ਸਮੇਂ ਤੋਂ, ਜਿਵੇਂ ਜਿੰਨੇ ਵੀਰ ਇਕੱਠੇ ਹੋਏ ਆ ਸਾਰੇ ਕਹਿੰਦਾ ਬਾਈ ਅਸੀਂ, ਕੋਈ ਕਹਿੰਦਾ ਬਾਈ ਅਸੀਂ ਅਰਜਨ ਤੋਂ ਘੋੜੀ ਮਿਲਾਈ ਹੋਈ ਆ, ਕੋਈ ਸਮੁੰਦਰ ਤੋਂ ਮਿਲਾਈ ਹੋਈ ਆ, ਹਨਾ। ਚੰਗੀ ਚੀਜ਼ ਵੱਲ ਨੂੰ ਸ਼ੌਂਕ ਵੀ ਆ, ਸ਼ੌਂਕ ਦੇ ਨਾਲ ਇੱਕ ਬਾਈ ਕਿੱਤਾ ਵੀ ਹੋ ਜਾਂਦਾ, ਹਨਾ। ਜਿਵੇਂ ਤੁਸੀਂ ਤੁਹਾਡੇ ਘਰ ਜੰਮ ਬਛੇਰੀਆਂ ਹੀ ਆ, ਤੁਸੀਂ ਅੱਗੇ ਚਲੋ ਵੱਧ ਬੱਚੇ ਰੱਖੇ ਵੀ ਨਹੀਂ ਜਾਂਦੇ ਹੁੰਦੇ, ਵੀ ਸੇਲ ਵੀ ਕਰਦੇ ਨੇ। ਚੰਗੀ ਚੀਜ਼ ਹੋਊ, ਚੰਗੀ ਚੀਜ਼ ਦੇ ਗਾਹਕ ਬਹੁਤ ਹੋਣਗੇ ਹਮੇਸ਼ਾ।
ਹਾਂਜੀ, ਹਾਂਜੀ।
ਇਹ ਚੀਜ਼ ਦਾ ਫਰਕ ਆ ਬਾਈ। ਫਿਰ ਫੀਸ ਕਿੰਨੀ ਰੱਖੀ ਆ ਬਾਈ ਜੈਦੀਪ ਇਹਦੀ?
ਫੀਸ ਆਪਾਂ 21,000 ਰੁਪਈਏ ਰੱਖੀ ਏ, ਬਾਹਲੀ
ਠੀਕ ਆ ਬਾਈ। ਨਾ ਚਲੋ ਜਾਇਜ਼ ਫੀਸ ਆ ਤੁਹਾਡੀ।
ਜਾਇਜ਼ ਫੀਸ ਆ ਹੁਣ ਹਰੇਕ ਦੇ ਆ ਜਾਂਦੀ ਆ ਰੇਂਜ 'ਚ ਗੱਲ।
ਠੀਕ ਆ ਬਾਈ।
ਤੇ ਬਾਹਲੀ ਨਾ ਰੱਖੀ ਆਪਾਂ।
ਹਾਂ ਹਾਂ, ਨਹੀਂ ਠੀਕ ਆ ਬਾਈ। ਤੇ ਇੱਕ ਆਪਾਂ ਨੇ ਹੋਰ ਬਾਈ ਕਾਲੀ ਚੰਬੀ ਘੋੜੀ ਦੇਖੀ ਆ ਬਹੁਤ ਵੱਡੀ, ਮਗਰ ਉਹਦੇ ਬੱਚੀ ਆ ਵੀਰੇ, ਉਹਦੀ ਕੀ ਡਿਟੇਲ ਹੈ ਜੀ?
ਉਹਦੀ ਬਾਈ ਉਹ ਅਰਜਨ ਦੀ ਬੱਚੀ ਹੈ।
ਅੱਛਾ, ਪਿਓ ਉਹਦਾ ਵੀ ਅਰਜਨ ਹੈ ਜੀ?
ਅਰਜਨ ਹੀ ਹੈ। ਤੇ ਸਮੁੰਦਰ ਦੀ ਦੋਹਤੀ ਉਹ।
ਅੱਛਾ ਜੀ।
ਤੇ ਜਿਹੜੀ ਉਹਦੇ ਮਗਰ ਬੱਚੀ ਆ, ਉਹ ਭਲਵਾਨ ਸਿਮਰਤਪਾਲ ਕੋਲ ਘੋੜਾ ਸੀਗਾ ਪਰਬਤ।
ਹਾਂ, ਪਿੱਛੇ ਜਿਹੇ ਲੈ ਕੇ ਆਏ ਸੀ ਬਾਈ, ਪੂਰਾ ਹੋ ਗਿਆ ਸੀ ਘੋੜਾ ਉਹ।
ਹਾਂ, ਉਹ ਘੋੜਾ ਪੂਰਾ ਹੋ ਗਿਆ ਸੀ। ਉਹਦੀ ਧੀ ਹੈ, ਪਰਬਤ ਦੀ ਧੀ ਹੈ।
ਉਹ ਘੋੜੇ ਦੀ ਮਤਲਬ ਮੈਨੂੰ ਲੱਗਦਾ ਬਹੁਤ ਘੱਟ ਬਰੀਡਿੰਗ ਹੋਈ ਆ ਬਾਈ, ਮੈਂ ਤਾਂ ਪਹਿਲੀ ਬੱਚੀ ਦੇਖੀ ਆ।
ਉਹਦੀ ਭਲਵਾਨ ਜੀ ਦੱਸਦੇ ਸੀਗੇ ਵੀ ਆਪਾਂ ਨੂੰ, ਅਸੀਂ ਮਿਲਦੇ ਮੁਲਦੇ ਰਹਿੰਦੇ ਮੇਲਿਆਂ ਤੇ, ਤੇ ਉਹ ਕਹਿੰਦੇ ਵੀ ਭਲਵਾਨ ਜੀ ਕਹਿੰਦੇ ਵੀ ਆਪਣੀ ਘੋੜੀ ਤਕਰੀਬਨ ਉਹ ਤੋਂ ਰਹੀ ਆ।
ਅੱਛਾ ਜੀ।
ਜਾਂ ਦੋ ਚਾਰ ਘੋੜੀਆਂ ਹੋਰ ਵੀ ਲਿਆਂਦਾ ਤਾਂ ਉਹਨੇ ਇਸੇ ਕਰਕੇ ਸੀ ਵੀ ਬਰੀਡਰ ਘੋੜਾ ਬਹੁਤ ਤਕੜਾ। ਹਾਂਜੀ। ਪਰ ਉਹ ਘੋੜੀ ਆਪਣੀ ਉਹਨਾਂ ਦੇ ਕਹਿਣ ਮੁਤਾਬਕ ਆਪਣੀ ਘੋੜੀ ਰਹੀ ਉਹ ਤੋਂ।
ਅੱਛਾ, ਅੱਛਾ ਜੀ।
ਜਾਂ ਇੱਕ ਦੋ ਘੋੜੀਆਂ ਹੋਰ।
ਬੱਚੀ ਬਹੁਤ ਚੰਗੀ ਆਈ ਆ।
ਹਾਂ, ਬੱਚੀ ਦਾ
ਬਲੱਡ ਵੀ ਬਿਲਕੁਲ ਅਲੱਗ ਹੋ ਗਿਆ ਉਹਦਾ ਬੱਚੀ ਦਾ।
ਬਲੱਡ ਤਾਂ ਜੀ ਫਿਰ ਬਹੁਤ ਦੂਰ ਹੀ ਚਲਿਆ ਗਿਆ। ਪਰਬਤ ਘੋੜਾ ਵੀ ਬਹੁਤ ਵੱਡਾ ਘੋੜਾ।
ਠੀਕ ਆ ਬਾਈ। ਤੇ ਇਹ ਅਰਜਨ ਤੇ ਮਾਂ ਇਹਦੀ ਸਮੁੰਦਰ ਦੀ?
ਮਾਂ ਇਹਦੀ ਸਮੁੰਦਰ ਦੀ ਹੈ।
ਮਾਂ ਇਹਦੀ ਸਮੁੰਦਰ ਦੀ ਹੈਗੀ।
ਹਾਂਜੀ, ਹਾਂਜੀ।
ਠੀਕ ਆ ਬਾਈ। ਇਹ ਵਛੇਰੇ ਦੀ ਭੈਣ ਆ ਬਾਈ?
ਇਹ ਵਛੇਰੇ ਦੀ ਭੈਣ ਹੈ।
ਅੱਛਾ, ਮਾਂ ਤੋਂ ਇੱਕ ਨੇ ਇਹ।
ਹਾਂਜੀ, ਹਾਂਜੀ।
ਹਾਂ, ਠੀਕ ਆ, ਮਾਂ ਤੋਂ ਵੀ ਇੱਕ ਹੋ ਗਏ ਤੇ ਪਿਓ ਤੋਂ ਵੀ ਇੱਕ ਹੋ ਗਏ।
ਹਾਂਜੀ।
ਸਕੇ ਭੈਣ ਭਰਾ ਹੋ ਗਏ।
ਹਾਂਜੀ।
ਉਦੋਂ ਬਾਅਦ ਇੱਕ ਆਪਾਂ ਨੇ ਹੋਰ ਨੁਕਰੀ ਦਿਖਾਈ ਸੀ ਘੋੜੀ ਬਾਈ।
ਉਹ ਵੀ ਬਾਈ ਇਸੇ ਵਛੇਰੇ ਦੀ ਭੈਣ ਹੀ ਹੈ।
ਅੱਛਾ, ਉਹ ਵੀ ਇੱਕੋ ਘੋੜੀ ਦਾ ਇਹ ਬਾਈ?
ਹਾਂ, ਇਹ ਤਿੰਨ ਬੱਚੇ ਹੀ ਉਹ ਸਮੁੰਦਰ ਦੀ ਧੀ ਨੇ ਦਿੱਤੇ ਸੀਗੇ।
ਅੱਛਾ ਜੀ।
ਤੇ ਮੁੜ ਕੇ ਪੂਰੀ ਹੋ ਗਈ ਘੋੜੀ ਆਪਣੀ।
ਅੱਛਾ, ਤਿੰਨ ਬੱਚੇ ਦੇ ਕੇ ਗਈ ਆਪਾਂ ਨੂੰ।
ਹਾਂਜੀ।
ਸਮੁੰਦਰ ਵਾਲੀ ਘੋੜੀ ਹੈ ਜਿਹੜੀ।
ਹਾਂਜੀ।
ਤੇ ਜਿਹੜੀ ਆਪਾਂ ਨੁਕਰੀ ਘੋੜੀ ਦੇਖ ਰਹੇ ਹਾਂ ਬਾਈ, ਇਹਦੀ ਉਮਰ ਕੀ ਹੈ ਜੀ?
ਇਹ 5 ਕੁ ਸਾਲ ਦੀ ਹੋਈ ਗਈ ਹੈ।
ਇਹਨੇ ਦਿੱਤਾ ਬੱਚਾ ਕੋਈ ਆਪਣੇ ਕੋਲੇ?
ਨਹੀਂ, ਇਹ ਨਾ ਖਰਾਬਾ ਹੀ ਕਰਦੀ ਹੈ ਜੀ ਥੋੜਾ ਘਣਾ, ਚਲੋ ਜਿਵੇਂ ਜਾਨਵਰਾਂ 'ਚ ਮਾੜਾ ਮੋਟਾ ਹੋ ਜਾਂਦਾ। ਹੁਣ ਗੱਭਣ ਘੋੜੀ ਆਪਣੀ।
ਹੁਣ ਕਿਹੜੇ ਤੋਂ ਗੱਭਣ ਆ ਵੀਰੇ?
ਹੁਣ ਇਹ ਬਾਈ ਚੇਤਕ ਤੋਂ ਗੱਭਣ।
ਕੱਲਾਂ ਵਾਲੇ ਤੋਂ ਜੀ?
ਕੱਲਾਂ ਵਾਲੇ ਤੋਂ।
ਠੀਕ ਆ, ਠੀਕ ਆ। ਉਮਰ ਹੋ ਗਈ 5 ਸਾਲ। ਕੱਦ ਕਿੰਨਾ ਹੋਊ ਬਾਈ ਇਹਦਾ?
ਕੱਦ ਹੋਊਗਾ ਜੀ 61, 62, 63, ਬਸ ਇੱਥੇ ਜੇ ਹੋਊਗਾ।
ਠੀਕ, ਠੀਕ ਆ ਬਾਈ। ਉਹਦਾ ਕਾਲੀ ਚੰਬੀ ਦਾ ਕੱਦ ਪੁੱਛਣਾ ਭੁੱਲ ਗਿਆ ਮੈਂ ਬਾਈ।
ਉਹਦਾ ਬਾਈ ਹੈਗਾ 67 ਇੰਚ।
67 ਇੰਚ ਹੈਗਾ।
ਹਾਂਜੀ।
ਵੱਡੀ ਬਹੁਤ ਆ ਬਾਈ, ਹਨਾ ਉਹ?
ਉਹ ਫਿਰ ਮਾਂ ਵੀ ਉਹਦੀ ਬਹੁਤ ਵੱਡੀ ਸੀ।
ਹਾਂ, ਉਹਨੇ ਇੱਕ ਤਾਂ ਹੁਣ ਤਾਂ ਬੱਚੀ ਦਿੱਤੀ, ਇਹਦੂੰ ਪਹਿਲਾਂ ਦਿੱਤਾ ਕੋਈ ਬੱਚਾ ਆਪਣੇ ਕੋਲ?
ਨਹੀਂ, ਉਹ ਪਹਿਲੇ ਸੂਏ ਸੂਈ।
ਪਹਿਲੇ ਸੂਏ ਸੂਈ ਆ।
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਇਹ ਹੁਣ ਕੱਲਾਂ ਵਾਲੇ ਚੇਤਕ ਤੋਂ ਗੱਭਣ ਰਹਿ ਗਈ ਆਪਣੀ, ਜਿਹੜੀ ਦੂਜੀ ਆ।
ਹਾਂਜੀ, ਹਾਂਜੀ।
ਨਾਂ ਨੂੰ ਰੱਖਿਆ ਹੋਇਆ ਬਾਈ ਘੋੜੀਆਂ ਦੇ ਵੀ ਕਿ ਨਾ?
ਨਾ ਬਾਈ, ਫਿਰ ਐਂ ਆ ਜਿਵੇਂ ਜਵਾਕਾਂ ਦੇ ਰੱਖੇ ਉਵੇਂ ਕਹਿ ਦਈਦਾ ਜਾ ਕੇ।
ਅੱਛਾ, ਅੱਛਾ। ਹਾਂ। ਠੀਕ ਆ। ਉਦੋਂ ਬਾਅਦ ਇੱਕ ਆਪਾਂ ਨੇ ਹੋਰ ਘੋੜੀ ਕੱਢੀ ਸੀ ਜਿਹਦੇ ਲਗਾਮ ਪਾਈ ਹੋਈ ਸੀ ਬਾਈ।
ਹਾਂਜੀ, ਉਹ ਵੀ ਵੱਡੀ ਘੋੜੀ ਦੀ ਧੀ ਹੈ ਜਿਹੜੀ ਆਪਣੀ ਕਾਲੀ ਸੀ, ਪਹਿਲਾਂ ਤੁਹਾਨੂੰ ਫੋਟੋ ਵਿਖਾਈ ਸੀ ਨਾ।
ਹਾਂ, ਹਾਂ।
ਜਿਹਦਾ ਪਰਿਵਾਰ ਸੀ ਜਿੱਥੋਂ ਸ਼ੁਰੂ ਹੋਏ ਸੀ, ਉਸੇ ਘੋੜੀ ਦੀ ਧੀ ਹੈ ਜੀ।
ਠੀਕ ਆ ਜੀ, ਜਿਹਦੀ ਅੱਗੇ ਸਮੁੰਦਰ ਵਾਲੀ ਬੱਚੀ ਸੀ।
ਹਾਂ, ਉਹਦੀ ਭੈਣ ਆਈ ਸਮੁੰਦਰ ਵਾਲੀ ਘੋੜੀ ਦੀ।
ਠੀਕ ਆ, ਇਹ ਭੈਣ ਆ ਗਈ। ਹਾਂਜੀ। ਇਹ ਦੂਜਿਆਂ ਦੀ ਮਤਲਬ ਆਪਾਂ ਕਹਿ ਲਈਏ ਆਪਣੀ ਪੰਜਾਬੀ 'ਚ ਵੀ ਮਾਸੀ ਆ ਗਈ ਵਛੇਰੇ ਤੇ ਆ ਵਛੇਰੀਆਂ ਦੀ।
ਵਛੇਰੇ ਦੀ ਤੇ ਦੂਜੀਆਂ ਦੀ ਮਾਸੀ ਹੋ ਗਈ।
ਠੀਕ ਆ, ਇਹ ਥੋੜਾ ਕੰਮ ਕੈੜਾ ਰੱਖਦੀ, ਥੋੜੀ ਗਰਮ ਆ ਬਾਈ
ਇਹ। ਥੋੜਾ ਜਿਹਾ ਇਹਦਾ ਨਾਮ ਹੀ ਅੱਥਰੀ ਰੱਖਿਆ ਏ।
ਅੱਛਾ।
ਥੋੜਾ ਜਿਹਾ ਗਰਮ ਆ।
ਸੁਭਾਅ ਦੇ ਹਿਸਾਬ ਨਾਲ ਰੱਖਿਆ।
ਸੁਭਾਅ ਦੇ ਹਿਸਾਬ ਨਾਲ।
ਇਹਦਾ ਊਂ ਡਿਜ਼ਾਈਨ ਬਹੁਤ ਆ ਬਾਈ, ਕੱਦ ਕੁੱਦ ਬਹੁਤ ਆ
ਇਹਦਾ। ਚੰਗਾ ਕਰਦੀ ਆ ਆਪਦਾ ਪਰਫਾਰਮੈਂਸ ਨਾ।
ਹਾਂ ਹਾਂ।
ਗਰਮ ਆ ਘੋੜੀ ਤੇ ਨਖਰਾ ਵੀ ਜ਼ਿਆਦੇ।
ਇਹਦੀ ਉਮਰ ਕਿੰਨੀ ਆ ਬਾਈ?
ਇਹ ਬਸ ਇਹ ਉਦੋਂ ਸਾਲ ਕੁ ਛੋਟੀ ਹੈ, 4 ਕੁ ਸਾਲਾਂ ਦੀ ਹੋਊਗੀ।
ਅੱਛਾ ਬਾਈ।
ਹਾਂਜੀ।
ਇਹ ਮਲਾਈ ਹੋਈ ਆ ਆਪਣੀ?
ਇਹ ਬਾਬਰ ਤੋਂ ਗੱਭਣ ਆ ਬਾਈ।
ਜਿਹੜਾ ਘੱਲਾਂ ਵਾਲੇ ਚੇਤਕ ਦਾ ਬੱਚਾ ਆ ਗਿਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ।
ਹਾਂਜੀ।
ਠੀਕ ਆ, ਇਹਦਾ ਕੱਦ ਕਿੰਨਾ?
ਇਹ ਹੋਊਗੀ 62-63 ਇੰਚ।
ਅੱਛਾ, 62-63 ਇੰਚ ਹੋਊਗੀ। ਠੀਕ ਆ ਬਾਈ। ਇਹ ਕਿੰਨੇ ਮਹੀਨੇ ਦੀ ਗੱਭਣ ਹੋ ਗਈ ਬਾਈ ਆਪਣੀ ਜਿਹੜੀ ਘੋੜੀ?
ਇਹ 7-8 ਮਹੀਨਿਆਂ ਦੀ ਘੋੜੀ ਹੋ ਗਈ ਗੱਭਣ।
ਠੀਕ ਆ ਬਾਈ, ਇਹ ਵੀ ਗੱਭਣ ਹੋ ਗਈ ਆਪਣੀ ਤਕਰੀਬਨ। ਇਦੂੰ ਬਾਅਦ ਇੱਕ ਆਪਾਂ ਨੇ ਹੋਰ ਕੱਢੀ ਸੀ ਬਾਈ, ਨੁਕਰੀ ਘੋੜੀ, ਲਾਲ ਹੈਲਟਰ ਪਾਇਆ ਹੋਈ ਸੀ ਜਿਹੜੀ।
ਉਹ ਵਛੇਰੀ ਹੈ ਜੀ ਅਜੇ 3 ਕੁ ਸਾਲਾਂ ਦੀ।
ਅੱਛਾ ਜੀ।
2 ਕੁ ਮਹੀਨੇ ਘੱਟ ਹੈ।
ਦੋ ਦੰਦ ਆ ਜੇ ਉਹ ਕਿਵੇਂ?
ਹਾਂ, ਬਸ 2 ਕੁ ਮਹੀਨੇ ਘੱਟ ਹੀ ਹੈ ਜੀ, ਬਸ 3 ਸਾਲਾਂ ਤੋਂ।
ਉਹ ਕਿਹੜੇ ਘੋੜੀ ਦੀ ਬਾਈ?
ਉਹ ਵੀ ਅਰਜਨ ਦੀ ਹੈ ਜੀ।
ਅਰਜਨ ਹੀ ਚੱਲ ਰਿਹਾ ਬਾਈ।
ਹਾਂ, ਫਿਰ ਅਸੀਂ ਫਿਰ ਘੋੜਾ ਫਿਰ ਸੱਜਣਾ ਬੇਲੀਆਂ ਕੋਲ ਘੋੜਾ ਸੀ ਤੇ ਘੋੜਾ ਕਾਹਨੂੰ ਬਦਲਣਾ ਸੀ, ਜਦੋਂ ਰਿਜ਼ਲਟ ਹੀ ਚੰਗਾ ਆਇਆ।
ਹਾਂ।
ਫਿਰ ਅਸੀਂ ਤਾਂ ਅਰਜਨ ਤੇ ਟਿਕੇ ਰਹੇ, ਸਾਰੇ ਬੱਚੇ ਹੀ ਅਰਜਨ ਦੇ ਆਪਣੇ।
ਕਈ ਵਾਰ ਕੀ ਹੁੰਦਾ ਨਾ, ਬੰਦੇ ਕੋਲ ਬੱਚਾ ਵੀ ਚੰਗਾ ਆ ਜੇ, ਉਹ ਤਾਂ ਵੀ ਹੱਲ ਜਾਂਦਾ ਹੁੰਦਾ ਵੀ ਚੱਲ ਹੋਰ
ਨਹੀਂ, ਆਪਾਂ ਹਿੱਲਣ ਵਾਲੇ ਬੰਦੇ ਨਹੀਂ। ਹੁਣ ਸਾਨੂੰ ਮਜਬੂਰੀ ਬਣ ਗਈ ਵੀ ਸਾਡੇ ਅਰਜਨ ਦੀਆਂ ਧੀਆਂ, ਫਿਰ ਸਾਨੂੰ ਅਦਲ ਬਦਲ ਸਗੋਂ ਜ਼ਿਆਦੇ ਪੈ ਗਈ।
ਹਾਂ।
ਬੱਚੇ ਘੋੜੀਆਂ ਭਰਾਈਆਂ, ਘੋੜੀਆਂ ਰਹੀਆਂ ਨਹੀਂ, ਫਿਰ ਸਾਨੂੰ ਹੁਣ ਵੀ ਅਦਲ ਬਦਲ ਤਾਂ ਕਰਨੀ ਪੈਣੀ।
ਕਰਨੀ ਹਾਂ, ਬਲੱਡ ਫਿਰ ਆਪਾਂ ਲਾਈਨ ਬਰੀਡ ਇਨ ਬਰੀਡ ਨਹੀਂ ਕਰ ਸਕਦੇ, ਉਹ ਚੀਜ਼ ਦਾ
ਫਿਰ ਨਹੀਂ ਕਰਦੇ, ਫਿਰ ਇਸ ਕਰਕੇ ਸਾਨੂੰ ਘੋੜੇ ਬਦਲਣੇ ਪਏ।
ਨਹੀਂ, ਉਹ ਵੀ ਬਾਈ ਜਿਹੜੇ ਘੋੜੇ ਤੁਸੀਂ ਹੁਣ ਮਿਲਾਈਆਂ ਨੇ, ਘੱਲਾਂ ਵਾਲਾ ਚੇਤਕ ਦਾ ਬਹੁਤ ਨਾਂ, ਬਹੁਤ ਚੰਗੇ ਬੱਚੇ ਪੈਦਾ ਕੀਤੇ ਉਹਨੇ,
ਹਨਾ? ਤਾਂ ਫਿਰ ਆਪਾਂ ਤਾਂ ਯਾਰ ਚੰਗੇ ਅੱਲੇ ਨੂੰ ਭੱਜਣਾ ਨਾ, ਜਿਹੜਾ ਬੱਚਾ ਕੋਈ ਚੰਗਾ ਪੈਦਾ ਕਰੇ।
ਬਿਲਕੁਲ।
ਤੁਹਾਨੂੰ ਪਤਾ ਹੀ ਹੈ, ਇਹ ਤਾਂ ਸੋਨਾ ਖਾਂਦੀਆਂ ਕਰਮਾਂ ਵਾਲੀਆਂ।
ਹਾਂ, ਜਿਹੜੀ ਇਹ ਆਪਾਂ ਵਛੇਰੀ ਦੇਖ ਰਹੇ ਹਾਂ ਬਾਈ, ਇਹਦੀ ਤੁਸੀਂ 3 ਸਾਲਾਂ ਤੋਂ ਉਮਰ ਥੋੜੀ ਜਿਹੀ ਘੱਟ ਆ, ਇਹ ਮਲਾਈ ਹੋਈ ਹੈ ਕਿ ਨਾ ਆਪਣੀ?
2 ਕੁ ਮਹੀਨੇ ਘੱਟ, ਹੁਣ ਇਹਨੂੰ ਨਾ ਹੀ ਭਰਾਉਣੇ ਆ।
ਅੱਛਾ, ਭਰਾਉਣੀ ਆ ਜੀ।
ਹਾਂ, ਹੁਣ ਡਾਕਟਰ ਆਪਣੇ ਆਉਂਦਾ ਮੁੰਡਾ ਸਤਨਾਮ ਮਰਖਾਈ ਤੋਂ।
ਅੱਛਾ ਵੀਰੇ।
ਭਰਾਵਾਂ ਵਾਲੀ ਗੱਲ ਹੀ ਆ।
ਅੱਛਾ, ਅੱਛਾ।
ਇੱਕ ਤਾਂ ਨੇੜਾ।
ਹਾਂ ਜੀ।
ਤੇ ਇੱਕ ਸਾਨੂੰ ਫਿੱਟ ਆ।
ਫਿੱਟ ਆ, ਜਿਹੜੀ ਚੀਜ਼ ਠੀਕ ਫਿੱਟ ਆ ਜੇ ਫਿਰ ਉਸੇ ਤੇ ਚੱਲੀ।
ਹਾਂ, ਉਹਦੇ ਨਾਲ ਆਪਣਾ ਲਿੰਕ, ਫਿਰ ਉਹਤੋਂ ਲੈ ਆਈਦਾ।
ਹਾਂਜੀ।
2-4 ਕਿਲੋਮੀਟਰ ਗੱਡੀ ਲਿਜਾਈ ਦੀ, ਬਹਾ ਲਈਦਾ, ਚੈੱਕ ਕਰਾ ਕੇ ਛੱਡ ਆਈਦਾ।
ਠੀਕ ਆ ਬਾਈ। ਇਹ ਉਦੋਂ ਬਾਅਦ ਇੱਕ ਆਪਾਂ ਨੇ ਹੋਰ ਜੋੜਾ ਦੇਖਿਆ ਸੀ ਬਾਈ, ਚੰਬੀ ਘੋੜੀ, ਉਹ ਵੀ ਬਹੁਤ ਵੱਡੀ ਆ ਬਾਈ।
ਉਹ ਨਾ, ਉਹ ਰਾਜੂ ਡੋਡਾਂ ਵਾਲੇ ਦੀ ਹੈ।
ਅੱਛਾ ਬਾਈ।
ਹਾਂ।
ਉਹ ਵੀ ਘਰ ਜਾਮਾ ਆਪਣੇ ਬਾਈ?
ਉਹ ਵੀ ਘਰ ਜਾਮੀ।
ਅੱਛਾ ਜੀ।
ਹਾਂ।
ਉਹਦੀ ਮਾਂ ਕਿਹੜੀ ਆ ਬਾਈ?
ਉਹਦੀ ਮਾਂ ਵੀ ਉਹ ਕਾਲੀ ਹੈ, ਲਾਲ ਦੀ ਭੈਣ ਹੀ ਹੈ।
ਅੱਛਾ, ਵੱਡੀ ਆ ਜਿਹੜੀ।
ਹਾਂ, ਵੱਡੀ।
ਅੱਛਾ, ਅੱਛਾ ਬਾਈ।
ਹਾਂ।
ਠੀਕ ਆ। ਇਹਦੇ ਮਗਰ ਬੱਚੀ ਬਾਈ?
ਇਹਦੇ ਮਗਰ ਵੀ ਅਰਜਨ ਦੀ ਹੈ।
ਅਰਜਨ ਰੌਲੀ ਵਾਲੇ ਦੀ ਬੱਚੀ ਹੈ ਜੀ। ਠੀਕ ਆ। ਬੱਚੀ ਕਿੰਨੇ ਕੁ ਦਿਨ ਦੀ ਹੋਊ ਬਾਈ?
ਬੱਚੀ ਬਸ ਮਹੀਨਾ ਖੰਡ ਹੀ ਹੋਇਆ ਇਹਨੂੰ ਸੂਈ ਨੂੰ।
ਅੱਛਾ, ਮਹੀਨਾ ਕੁ ਹੋ ਗਿਆ।
ਹਾਂ, ਮਹੀਨਾ।
ਤੇ ਆਪ ਇਹਦਾ ਕੱਦ ਕਿੰਨਾ ਬਾਈ ਰਾਜੂ ਰੋਡ ਵਾਲੀ ਦਾ ਜੀ?
60-61 ਇੰਚ ਹੋਊਗੀ, ਥੋੜ੍ਹੀ ਛੋਟੀ ਘੋੜੀ, 60-61 ਇੰਚ ਤਾਂ ਹੈਗੀ ਆ ਨਾ।
ਠੀਕ ਆ, ਠੀਕ ਆ।
ਹਾਂ, ਨਖਰਾ ਨੁਖਰਾ ਬੜਾ ਉਹਦੇ ਚ।
ਨਖਰਾ ਬੜਾ, ਹਾਂ। ਬੱਚੇ ਜਿਵੇਂ ਚਲੋ ਖਾਨਦਾਨ ਚੰਗਾ ਬਾਈ, ਹਨਾ, ਮਾਂ ਇਹਦੀ ਚੰਗੀ ਸੀ, ਮਾਂ ਵੀ ਕਿੱਡੇ ਕਿੱਡੇ ਬੱਚੇ ਦੇ ਗਈ ਇਹਦੇ।
ਮਾਂ ਨੇ ਤਾਂ ਬਾਈ ਤਹਿ ਹੀ ਤੋੜਤੀ ਕਿ।
ਹਾਂ, ਬਹੁਤ ਵੱਡੇ ਵੱਡੇ ਬੱਚੇ ਦੇ ਗਈ। ਤੇ ਇਹਦਾ ਤੁਸੀਂ ਮੈਨੂੰ ਦੱਸਦੇ ਵੀ ਆਪਣਾ ਇਰਾਦਾ ਹੈ ਵੀ ਜੋੜਾ ਵੀ ਦੇ
ਦਾਂਗੇ। ਇਹਦਾ ਅਸੀਂ ਬਣਾਈ ਸੀ ਵਿਚਾਰ ਇੱਕ ਦਿਨ ਕਰਮ ਸਿਆਂ ਨਾਲ, ਮੈਂ ਕਿਹਾ ਵੀ ਥਾਂ ਥੂੰ ਜੇ ਬਾਹਰ ਕਮਰਿਆਂ ਕੁਮਰਿਆਂ ਵਾਲੇ ਚੱਕਰ 'ਚ ਪਏ ਤੇ ਫਿਰ ਕੰਮ ਘੋੜੀਆਂ ਘਾੜੀਆਂ ਕਈ ਵਾਰੀ ਹੁਣ ਮਿਲਾਉਣ ਕੋਈ ਸੱਜਣ ਆ ਜੇ ਛੱਡ ਜਾਂਦਾ।
ਹਾਂਜੀ, ਹਾਂਜੀ।
ਥਾਂ ਖੁਣੋਂ ਤੇ ਇਹਦੇ ਮਗਰ ਬੱਚੀ ਅਰਜਨ ਦੀ ਆ ਤੇ ਭਰਾਈ ਆਪਾਂ ਇਹ ਚੇਤਕ ਤੋਂ ਆ।
ਅੱਛਾ, ਹੁਣ ਚੇਤਕ ਤੋਂ ਭਰਾਈ ਹੋਈ ਆ?
ਛਿਲੇ 'ਚ ਭਰਾਤੀ ਸੀ ਇਹ।
ਚੇਤਕ ਤੋਂ ਭਰਾਈ ਹੋਈ ਆ ਤੇ ਮਗਰ ਬੱਚੀ ਆ ਮਹੀਨੇ ਕੁ ਦੀ ਬਈ ਇਹਦੇ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ ਬਾਈ। ਇੱਕ ਲਾਸਟ ਤੇ ਆਪਾਂ ਨੇ ਚੰਬੀ ਘੋੜੀ ਦਿਖਾਈ ਆ ਵੀਰੇ।
ਹਾਂ, ਉਹ ਵੀ ਘੋੜੀ ਖਾਲੀ ਆ ਜੀ।
ਅੱਛਾ, ਹੁਣ ਮੌਕੇ ਦੀ ਖਾਲੀ ਆ ਉਹ।
ਹਾਂ, ਅੰਦਰ ਦੀ ਸਾਫ਼ ਆ। ਉਹਦਾ ਵੀ ਅਸੀਂ ਕਿਹਾ ਸੀਗਾ ਵੀ ਲਈ ਤਾਂ ਸੀਗੀ ਵੀ ਬੱਚੇ ਲਵਾਂਗੇ, ਬੱਚੇ ਬਹੁਤ ਚੰਗੇ ਘੋੜੀ ਦਿੰਦੀ ਹੈ। ਪਰ ਵੀ ਹੁਣ ਅਸੀਂ ਬਣਾਉਣੇ ਆ, ਇਰਾਦਾ ਵੀ ਘੋੜੀਆਂ ਫਿਰ ਘਟਾ ਲਈਏ ਥੋੜ੍ਹੀਆਂ।
ਨਾਲੇ ਅੱਗੇ ਜਿਵੇਂ ਤੁਸੀਂ ਹੁਣ ਬਈ ਘੱਲਾਂ ਵਾਲੇ ਚੇਤਕ ਤੋਂ ਗੱਭਣ ਆ ਇੱਕ ਤਾਂ, ਇੱਕ ਬਾਬਰ ਤੋਂ ਗੱਭਣ ਆ, ਹਨਾ?
ਹਾਂਜੀ। ਹਾਂਜੀ, ਹਾਂਜੀ।
ਵੀ ਘੋੜੀਆਂ ਸੂੰਦੀਆਂ ਨੇ, ਅੱਗੇ ਬੱਚੇ ਆਈ ਜਾਂਦੇ ਆ।
ਫਿਰ ਬੱਚੇ ਹੁਣ ਜਿਵੇਂ ਵੱਡੀ ਘੋੜੀ ਨੂੰ ਬੱਚੀ ਪਾਸੇ ਕਰਾਂਗੇ, ਉਹਨੂੰ ਵੀ ਤਾਂ ਰੱਖਣਾ ਇੱਕ ਦੇਣਾ ਹੀ ਪੈਣਾ ਜੀ।
ਦੇਣਾ ਹੀ ਪੈਣਾ।
ਫਿਰ ਤਿੰਨ ਘੋੜੀਆਂ ਗੱਭਣਾਂ, ਫਿਰ ਉਸ ਹਿਸਾਬ ਨਾਲ ਥਾਂ
ਦੀ ਜਦੋਂ 6 ਕੁ ਮਹੀਨਿਆਂ ਦਾ, 5-6 ਮਹੀਨਿਆਂ ਦਾ ਬੱਚਾ ਹੋ ਜਾਂਦਾ, ਤਕਰੀਬਨ ਆਪਾਂ ਨੂੰ ਅਲੱਗ ਕਰਨਾ ਪੈਂਦਾ।
ਅਲੱਗ ਕਰਨਾ ਹੀ ਪੈਂਦਾ।
ਘੋੜੀ ਗੱਭਣ ਹੋ ਜਾਂਦੀ, ਫਿਰ ਘੋੜੀ ਨੂੰ ਜ਼ਿਆਦਾ ਚੂੰਡ ਕਰੀ ਜਾਂਦਾ ਬੱਚਾ, ਘੋੜੀ ਦੇ ਪੱਲੇ
ਦੇ ਕਾਰਨ ਫਿਰ ਪਾਸੇ ਕਰਨਾ ਹੀ ਪੈਂਦਾ ਜੀ।
ਠੀਕ ਆ ਬਾਈ। ਚਲੋ ਮਿੱਤਰੋ ਬਈ, ਜਾਨਵਰ ਵਿਕਾਊ ਨੇ ਜਿਹੜੇ ਲਾਸਟ 'ਚ ਦੋ ਚੰਬੀਆਂ ਦਿਖਾਈਆਂ। ਬਾਈ ਜੇ ਕਈ ਵਾਰ ਜਿਵੇਂ ਕੋਈ ਸ਼ੌਕੀਨ ਹੁੰਦਾ ਯਾਰ, ਅਰਜਨ ਦਾ ਹੁੰਦਾ ਜਾਂ ਕੋਈ ਹੋਰ, ਜੇ ਕੋਈ ਵੱਡੀ ਵਾਲਾ ਵੀ ਕਹੇ ਵੀ ਬਾਈ ਯਾਰ ਵਿੱਚ ਹੀ। ਹਾਂ।
ਨਹੀਂ, ਆਪਾਂ ਵੱਡੀ ਘੋੜੀ ਤਾਂ ਮਾਲਕ ਨੇ ਦਿੱਤੀ ਸੱਚੇ ਪਾਤਸ਼ਾਹ ਨੇ, ਏਡੀਆਂ ਏਡੀਆਂ ਘੋੜੀਆਂ ਹੀ ਨਹੀਂ ਜੱਟਾ, ਤੈਨੂੰ ਤਾਂ ਪਤਾ।
ਵੀਰੇ, ਉਹ
ਤੂੰ ਤਾਂ ਹੁਣ ਰਹਿਣਾ ਹੀ ਘੋੜੀਆਂ ਜਾਂ ਏਡੀਆਂ ਘੋੜੀਆਂ, ਇਹ ਪੰਜਾਬ ਦੇ ਪੰਜਾਂ ਸੱਤਾਂ ਘੋੜੀਆਂ ਦੇ ਵਿੱਚ ਖੜਨ ਵਾਲੀ ਘੋੜੀ ਆ।
ਹਾਂ।
ਹੈਂ? ਤੇ ਪੈਸਾ ਤਾਂ ਜੱਟਾ ਉਦੋਂ ਵਰਤਿਆ ਜਾਣਾ ਜਦੋਂ ਜੇਬ 'ਚ ਆ ਗਿਆ। ਇਹ ਨਹੀਂ ਲੱਭਣੀਆਂ ਨਾ ਮਿਲਣੀਆਂ, ਬੇਕੀਮਤੀ ਘੋੜੀਆਂ ਆਪਣੀਆਂ।
ਸਹੀ ਗੱਲ ਆ, ਬੇਸ਼ਕੀਮਤੀ ਚੀਜ਼ਾਂ ਨੇ ਬਾਈ ਇਹ। ਠੀਕ ਆ ਜੀ।
ਉਹਦੇ ਬਾਰੇ ਤਾਂ ਆਪਾਂ ਨਾਮ ਨਹੀਂ ਲੈਣਾ। ਮਹਾਰਾਜ ਉਹਨੂੰ ਉਮਰਾਂ ਰੱਖੇ, ਉਹ ਆਪਾਂ ਬਰੀਡਿੰਗ ਉਹਦੇ ਤੋਂ ਲਵਾਂਗੇ ਘੋੜੀ ਤੋਂ।
ਠੀਕ ਆ, ਠੀਕ ਆ ਬਾਈ। ਠੀਕ ਆ ਜੀ। ਤੇ ਆਪਣਾ ਬਾਈ ਹੁਣ ਕਾਰੋਬਾਰ ਕੰਬਾਈਨਾਂ ਦਾ ਵੀ ਵਧੀਆ ਸੀ, ਸੀਜ਼ਨ ਵੀ ਲਾ ਲੈਣ ਨਾਲ ਵੇਚ ਵੱਟ ਵੀ ਕਰ ਲੈਂਦੀ ਆ।
ਉਹ ਰਹਿਮਤ ਮਾਲਕ ਦੀ, ਉਹ ਸੱਚੇ ਪਾਤਸ਼ਾਹ ਦੇਈ ਜਾਂਦਾ, ਦਾਣਾ ਪਾਣੀ ਚੱਲੀ ਜਾਂਦਾ ਵਧੀਆ।
ਠੀਕ ਆ ਬਾਈ।
ਹਾਂ, ਸ਼ੁਕਰ ਉਹਦਾ ਮਨਾਈਦਾ।
ਹਾਂਜੀ ਬਾਈ।
ਗਾਂਹ ਸੱਜਣ ਬੇਲੀ ਆ ਜਿਹੜੇ, ਪਿਆਰ ਹੀ ਆ ਇਹ ਸਾਰਾ।
ਨਹੀਂ, ਹੈ ਤਾਂ ਪਿਆਰ ਹੈ ਵੀ ਹੋਰ ਲੈ ਕੇ ਵੀ ਕੀ ਜਾਣਾ।
ਇਹ ਸਾਰੀ ਕਰੀਮ ਹੀ ਬੈਠੀ, ਸਾਰੇ ਭਰਾ ਏਰੀਏ 'ਚ, ਮਹਾਰਾਜ ਦੀ ਕਿਰਪਾ ਹੁਣ ਦਾਤੇ ਦੀ।
ਠੀਕ ਆ ਬਾਈ।
ਹੈਂ, ਤੇ ਰਹਿਮਤ ਉਹਦੀ, ਉਹਦਾ ਸ਼ੁਕਰ ਮਨਾਈ ਜਾਂਦੇ।
ਚੰਗੀ ਗੱਲ ਆ ਬਾਈ। ਚਲੋ ਕਿੱਤਾ ਵੀ ਜ਼ਰੂਰੀ ਆ ਤੁਹਾਡਾ ਕਿੱਤਾ, ਇਹ ਸ਼ੌਂਕ ਦੇ ਨਾਲ ਨਾਲ ਦੇਖੋ ਜਿਵੇਂ ਚੰਗੇ ਜਾਨਵਰ ਹੁੰਦੇ ਆ, ਚੰਗੇ ਜਾਨਵਰ ਦੀ ਹਰ ਇੱਕ ਨੂੰ ਭਾਲ ਹੁੰਦੀ ਆ ਬਾਈ।
ਇਹ ਨਾ ਜੱਟਾ ਜਦੋਂ ਘੋੜੀ ਲਈ ਆ, ਰਿਸ਼ਤੇਦਾਰ ਕੋਲ ਸੀ ਆਪਣੇ ਕੋਲ। ਤੇ ਮੈਂ ਗਿਆ ਮਿਲਣ ਤੇ ਮੈਨੂੰ ਕਹਿੰਦੇ, "ਭਾਈਆ ਤੂੰ ਲੈ ਜਾ।" ਮੈਂ ਕਿਹਾ, "ਯਾਰ ਅਸੀਂ ਕੰਮ ਵਾਲੇ ਬੰਦੇ ਆ।"
ਤੇ ਕਹਿੰਦਾ ਮੈਂ 50,000 ਦੀ ਲਈ ਐ। ਉਹ ਮੈਂ ਕਿਹਾ ਯਾਰ ਰਹਿਣ ਦੇ। ਉਹ ਧੱਕੇ ਨੇ ਘੋੜੀ ਛੱਡ ਗਿਆ ਕਰਮਾਂ ਵਾਲੀ।
ਕਿੰਨੇ ਸਾਲਾਂ ਦੀ ਗੱਲ ਹੋ ਗਈ ਬਾਈ?
ਇਹ ਹੋ ਗਏ ਬਾਈ 12-13 ਸਾਲ।
12-13 ਸਾਲ ਬਾਈ।
ਤੇ ਉਹ ਕਹਿੰਦਾ 40 ਦੇ ਦੀਂ, ਮੈਂ ਕਿਹਾ 40 ਲੈ ਲਾ, ਮਗਰੋਂ ਦੋ ਕਹਿੰਦਾ ਚੱਲ ਉਹ ਵੀ ਛੋਟ ਕਰ ਗਿਆ। 38,000 ਦੀ ਲਈ।
ਠੀਕ ਹੈ ਜੀ। ਅੱਜ
ਇਹ ਤਾਂ ਮਹਾਰਾਜ ਨੇ ਜਦੋਂ ਭਾਗ ਲਾਉਣੇ ਨਾ, ਇਹ ਕੋਈ ਜ਼ਿਆਦੇ ਪੈਸੇ ਲਾਇਆ ਨਹੀਂ, ਇਹ ਤਾਂ ਜਦੋਂ ਉਹਦੀ ਰਜ਼ਾ ਹੋ ਗਈ, ਰਹਿਮਤ ਹੋ ਗਈ, ਤੇ ਫੇਰ ਉਦੋਂ ਕਿਰਪਾ ਹੋਈ ਜਾਂਦੀ।
ਉਦੋਂ ਹੀ ਆਉਣੇ। ਠੀਕ ਆ ਬਾਈ, ਚੰਗੀ ਗੱਲ ਆ ਬਾਈ।
ਘੋੜਾ ਜਦੋਂ ਹੋ ਗਿਆ ਨਾ ਢਿੱਲਾ, ਤੇ ਜਦੋਂ ਦਵਾਈ ਕੰਮ ਨਾ ਕਰੇ, ਉਦੋਂ ਦਵਾ ਵੀ ਕੰਮ ਕਰ ਜਾਂਦੀ।
ਠੀਕ ਹੈ ਬਾਈ।
ਫਿਰ ਅਸੀਂ ਰੌਲੀ ਵਾਲੇ ਸੰਤਾਂ ਕੋਲ, ਬਾਬਾ ਸ਼ਰਬਾ ਜੀ, ਉਹਨਾਂ ਨਾਲ ਪਿਆਰ ਬੜਾ। ਮੈਂ ਕਿਹਾ ਵੀ ਬਾਬਾ ਜੀ ਜਾਨਵਰ ਦੇ ਦਈਏ।
ਅੱਛਾ ਜੀ।
ਵੀ ਡਾਵਾਂ ਡੋਲ ਹੋ ਗਿਆ ਕੰਮ। ਉਹ ਮੈਨੂੰ ਕਹਿੰਦਾ ਨਹੀਂ ਯਾਰ, ਤੂੰ ਇਹ ਨਹੀਂ ਆਪਾਂ ਕੰਮ ਕਰਨਾ, ਇਹ ਕਸ਼ਟ ਤਾਂ ਆਉਂਦੇ ਹੀ ਰਹਿੰਦੇ। ਦੋ ਘੋੜੀਆਂ ਮਰ ਗਈਆਂ, ਵਛੇਰਾ ਮਗਰੋਂ ਬਿਮਾਰ ਹੋ ਗਿਆ। ਫਿਰ ਵੱਡੇ ਸੰਤਾਂ ਕੋਲ ਗਏ। ਅੱਛਾ ਜੀ। ਬਾਬਾ ਹਰਵਿੰਦਰ ਸਿੰਘ ਜੀ ਖਾਲਸਾ ਕੋਲ। ਫਿਰ ਉਹ ਕਹਿੰਦੇ ਨਹੀਂ ਜੱਟੋ, ਦਿਲ ਨਹੀਂ ਛੱਡਣਾ। ਅੱਛਾ ਜੀ। ਰਹਿਮਤ ਹੋ ਜੂ। ਫਿਰ ਮਹਾਰਾਜ ਨੇ ਉੱਥੇ ਬਾਬਿਆਂ ਨੇ ਅਰਦਾਸ ਬੇਨਤੀ ਕੀਤੀ। ਫਿਰ ਚੜ੍ਹਦੀ ਕਲਾ ਹੋ ਗਈ।
ਅੱਜ 9 ਬਰ 9 ਹੋਇਆ ਜੀ।
9 ਬਰ 9, ਦਾਤੇ ਦੀ ਕਿਰਪਾ ਕੇ।
ਠੀਕ ਹੈ ਜੀ।
ਹਾਂ, ਜਦੋਂ ਦਵਾਈ ਕੰਮ ਨਾ ਕਰੇ, ਸਿਆਣੇ ਕਹਿੰਦੇ ਫਿਰ ਦਵਾ ਤਾਂ ਕੰਮ ਕਰ ਹੀ ਜਾਂਦੀ। ਹਾਂ। ਫਿਰ ਉੱਥੇ ਮਹਾਰਾਜ ਦੇ ਘਰੇ ਜਾ ਕੇ ਕਿਹਾ, ਮਹਾਂਪੁਰਸ਼ੋ ਵੀ ਜਾਨਵਰ ਹੀ ਢਿੱਲੇ।
ਹਾਂਜੀ।
ਫਿਰ ਉਹਨਾਂ ਨੇ ਕਿਹਾ ਵੀ ਜਾਓ, ਹੋ ਜੂਗੀ ਪੌਂ 12 ਹੀ, ਪੌਂ 12 ਹੀ ਹੋ ਗਈ।
ਲਓ ਮਿੱਤਰੋ, ਬਾਈ ਦੇ ਮੈਂ ਤੁਹਾਨੂੰ ਜਾਨਵਰ ਦਿਖਾਇਆ ਬਹੁਤ ਸੋਹਣੇ, ਤੇ ਸਾਰੀ ਮਿੱਤਰ ਮੰਡਲੀ ਵੀਰ ਹੋਰਾਂ ਦੀ ਅੱਜ ਯਾਰ ਰਿਸ਼ਤੇਦਾਰ ਇਕੱਠੇ ਹੋਏ ਹੋਏ ਆ। ਸਾਡੀ ਗੱਲਬਾਤ ਕਿੱਦਾਂ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਵਛੇਰੇ ਦੀ ਸਟੱਡ ਸਰਵਿਸ ਜਿਹੜੀ ਓਪਨ ਆ, ਮਾਂ ਆ ਗਈ ਸਮੁੰਦਰ ਦੀ ਤੇ ਪਿਓ ਆ ਗਿਆ ਅਰਜਨ ਰੌਲੀ ਵਾਲਾ। ਬਾਈ ਹੋਰਾਂ ਨੂੰ ਫੋਨ ਕਰ ਲਿਓ। ਬਾਕੀ ਫੀਸ 21,000 ਰੱਖੀ ਹੋਈ ਹੈ ਬਾਈ ਨੇ। ਬਾਕੀ ਦਿਲਦਾਰ ਬੰਦੇ ਨੇ ਵੀ ਫੀਸ ਵਾਲਾ ਵੀ ਬਾਈ ਕਹਿੰਦੇ ਵੀ ਕੋਈ ਬਾਹਲਾ ਮੈਟਰ ਨਹੀਂ ਹੈਗਾ, ਵੀ ਜਿਵੇਂ ਹੋਊਗਾ ਚਲੋ ਆਪਾਂ ਕਰ ਲਾਂਗੇ। ਨੰਬਰ ਵੀਰ ਦਾ ਮੈਂ ਦੇ ਤਾ ਤੇ ਘੋੜੀਆਂ ਫੋਰ ਸੇਲ ਨੇ ਜਿਹੜੀਆਂ, ਉਹਨਾਂ ਦੀ ਡਿਟੇਲ ਵੀ ਦੇ ਤੀ। ਬਾਕੀ ਸਾਡੀ ਗੱਲਬਾਤ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜੀ।